ਸਦਾ ਨਾ ਬਾਗੀਂ ਬੁਲਬੁਲ ਬੋਲੇ, ਰਣਜੀਤ ਸਿੰਘ ਲਹਿਰਾ ਜੀ ਦੀ ਲਿਖਤ। ਕੁਝ ਮਹੀਨੇ ਪਹਿਲਾਂ ਆਪਣੇ ਦੋ ਦੋਸਤਾਂ ਹਰਨੇਕ ਅਤੇ ਮੰਢਾਲੀ ਤੇ ਗੁਰਦੀਪ ਸਿੰਘ ਛੀਨਾ ਨਾਲ ਮੈਂ ਕਰੀਬ ਪੰਤਾਲੀ ਸਾਲਾਂ ਬਾਅਦ ਉਸ ਵਿੱਦਿਅਕ ਸੰਸਥਾ ਵਿੱਚ ਗੇੜਾ ਲਾਉਣ ਗਿਆ, ਜਿਸ ਸੰਸਥਾ ਨੇ ਇੱਕ ਮਾੜਚੂ ਜਿਹੇ ਅਣਗੌਲੇ ਮੁੰਡੇ ਨੂੰ ਗੌਲਣਯੋਗ ਇਨਸਾਨ ਬਣਾਉਣ ਦਾ ਮੁੱਢ ਬੰਨ੍ਹਿਆ ਸੀ। ਸਿਲੇਬਸ ਤੋਂ ਇਲਾਵਾ ਚੰਗਾ ਸਾਹਿਤ ਪੜ੍ਹਨਾ, ਭਾਸ਼ਣ ਦੇਣਾ, ਨਾਅਰੇ ਲਾਉਣੇ, ਪੁਲਿਸ ਦੇ ਛਾਪਿਆਂ ਤੇ ਗ੍ਰਿਫਤਾਰੀਆਂ ਦਾ ਸਾਹਮਣਾ ਕਰਨਾ ਤੇ ਜੇਲ੍ਹਾਂ ਨੂੰ ਵਤਨ ਸੇਵਕਾਂ ਦੇ ਸਕੂਲ ਸਮਝਣਾ ਸਿਖਾਇਆ ਸੀ। ਉਹਦੇ ਵਿੱਚ ਬਿਤਾਏ ਦੋ ਸਾਲਾਂ ਦੀਆਂ ਯਾਦਾਂ ਅੱਜ ਵੀ ਸਭ ਤੋਂ ਵੱਧ ਦਿਲ ਦਿਮਾਗ ਵਿੱਚ ਵਸੀਆਂ ਹੋਈਆਂ ਨੇ। ਮੈਂ ਉਹਨਾਂ ਯਾਦਾਂ ਨੂੰ ਮੁੜ ਤਾਜ਼ਾ ਕਰਨਾ ਤੇ ਉਹਦੇ ਅੱਜ ਦੇ ਮਾਹੌਲ ਨੂੰ ਦੇਖਣਾ ਚਾਹੁੰਦਾ ਸੀ। ਸਾਡੇ ਦਿਲ ਤੇ ਜਾਦੂ ਕਰਨ ਵਾਲੀ ਉਸ ਸੰਸਥਾ ਦਾ ਨਾਂ ਹੈ I T I Budhlada. ਮੇਰੇ ਨਾਲ ਗਏ ਦੋਵੇਂ ਸਾਥੀ ਵੀ ਉਸ ਸੰਸਥਾ ਦੇ ਵਿਦਿਆਰਥੀ ਰਹਿ ਚੁੱਕੇ ਸਨ ਅਤੇ ਮੇਰੇ ਪੁਰਾਣੇ ਸੰਗੀ ਸਾਥੀ ਵੀ। ਮਾਰਚ ਉੱਨੀ ਸੌ ਉਣਾਸੀ ਵਿੱਚ ਦਸਵੀਂ ਪਾਸ ਕਰਨ ਤੋਂ ਬਾਅਦ ਮੈਂ ਜੁਲਾਈ ਉਣਾਸੀ ਵਿੱਚ ਇਲੈਕਟ੍ਰੀਸ਼ਨ ਟ੍ਰੇਡ ਵਿੱਚ ਦਾਖਲਾ ਲੈ ਕੇ ਦੋ ਸਾਲਾਂ ਦਾ ਪਟਾ ਉਹਦੇ ਨਾਂ ਲਿਖ ਦਿੱਤਾ। ਮੈਨੂੰ ਅੱਜ ਵੀ ਉਹ ਦ੍ਰਿਸ਼ ਚੇਤੇ ਹੈ ਜਦੋਂ ਮੈਂ ਇਸ ਸੰਸਥਾ ਵਿੱਚ ਪਹਿਲੀ ਵਾਰ ਪੈਰ ਪਾਇਆ ਸੀ। ਉਦੋਂ ਇਸ ਦੀ ਵੱਖਰੀ ਹੀ ਪਹਿਚਾਣ ਤੇ ਵੱਖਰੀ ਹੀ ਰੌਣਕ ਹੁੰਦੀ ਸੀ। I T I ਦੇ ਬੱਸ ਸਟਾਪ ਤੋਂ ਭੀਖੀ ਰੋਡ ਤੇ ਭਾਂਤ-ਭਾਂਤ ਦੇ ਨਾਅਰਿਆਂ ਨਾਲ ਭਰੀ ਲੰਮੀ ਚਾਰਦੀਵਾਰੀ ਦੇ ਵਿਚਕਾਰ ਬਣੇ ਗੇਟ ਦੇ ਅੰਦਰ ਦਾਖਲ ਹੁੰਦਿਆਂ ਹੀ ਉੱਚੇ ਲੰਮੇ ਝੂਲਦੇ ਸਫੈਦੇ ਅਤੇ ਉਹਨਾਂ ਦੇ ਹੇਠਾਂ ਰਾਹਾਂ ਦੇ ਦੋਵੇਂ ਪਾਸੇ ਖਿੜੇ ਗੁਲਾਬ ਸਮੇਤ ਹੋਰਨਾਂ ਫੁੱਲਾਂ ਦੀ ਖੁਸ਼ਬੋਈ ਵਿਦਿਆਰਥੀਆਂ ਦਾ ਸਵਾਗਤ ਕਰਿਆ ਕਰਦੀ ਸੀ। ਗੇਟ ਤੋਂ ਸਿੱਧੀ ਨਿਗਾਹ ਡਬਲ ਸਟੋਰੀ ਹੋਸਟਲ ਤੇ ਪੈਂਦੀ, ਜਿੱਥੇ ਵੱਡੇ ਤੇ ਸੋਹਣੇ ਅੱਖਰਾਂ ਵਿੱਚ ਲੋਕ ਘੋਲਾਂ ਦੇ ਸ਼ਹੀਦਾਂ ਨੂੰ ਲਾਲ ਸਲਾਮ, ਇਨਕਲਾਬ ਜਿੰਦਾਬਾਦ ਦੇ ਨਾਅਰੇ ਲਿਖੇ ਨਜ਼ਰ ਆਉਂਦੇ ਸਨ। ਗੇਟ ਦੇ ਖੱਬੇ ਹੱਥ ਮੁਲਾਜ਼ਮਾਂ ਦੇ ਕੁਆਟਰ ਤੇ ਪ੍ਰਿੰਸੀਪਲ ਸਰਦਾਰ ਜਰਨੈਲ ਸਿੰਘ ਦੀ ਕੋਠੀ ਅਤੇ ਕੋਠੀ ਦੇ ਸਾਹਮਣੇ ਤੋਂ ਸੱਜੇ ਨੂੰ ਅੱਗੇ ਜਾ ਕੇ ਪ੍ਰਬੰਧਕੀ ਕੰਪਲੈਕਸ, ਕਲਾਸਰੂਮ ਤੇ ਦਿਓ ਕੱਦ ਵਰਕਸ਼ਾਪ ਬਣੇ ਹੋਏ ਸਨ। ਕੋਈ ਡੇਢ ਦਰਜਨ ਟਰੇਡਾਂ ਵਿੱਚੋਂ ਸ਼ਾਇਦ ਹੀ ਕਿਸੇ ਟਰੇਡ ਵਿੱਚ ਕੋਈ ਸੀਟ ਖਾਲੀ ਰਹਿੰਦੀ ਹੋਵੇ। ਇੰਜ ਪੰਜ ਛੇ ਸੌ ਵਿਦਿਆਰਥੀ ਤੇ ਵਿਦਿਆਰਥਣਾਂ ਦੀ ਚਹਿਲ ਕਦਮੀ ਸਵੇਰ ਤੋਂ ਸ਼ਾਮ ਤੱਕ ਚਾਰ ਵਜੇ ਤੱਕ ਬਣੀ ਰਹਿੰਦੀ। ਹੋਸਟਲ ਵਾਲੇ ਪਾਸੇ ਬਣੀ ਚਾਹ ਦੀ ਕੋਆਪਰੇਟਿਵ ਕੰਟੀਨ ਸਮੇਤ ਤਿੰਨ ਚਾਰ ਲਾਈਨ ਟੋਲੀਆਂ ਵਿੱਚ ਬੈਠੇ ਮੁੰਡੇ ਕੁੜੀਆਂ ਨਾਲ ਭਰੇ ਭਰਾਏ ਰਹਿੰਦੇ ਤੇ ਇਨ੍ਹਾਂ ਭਰੇ ਭਰਾਏ ਰਹਿੰਦੇ ਲਾਈਨਾਂ ਵਿੱਚ ਪੰਜਾਬੀ ਸਟੂਡੈਂਟ ਯੂਨੀਅਨ ਦੇ ਗੂੰਜਦੇ ਨਾਅਰਿਆਂ ਤੇ ਹੁੰਦੀਆਂ ਮੀਟਿੰਗਾਂ ਰੈਲੀਆਂ ਦੀ ਧਮਕ ਦੂਰ ਦੂਰ ਤੱਕ ਸੁਣਾਈ ਦਿੰਦੀ। ਇਹ ਗੂੰਜਦੇ ਨਾਅਰੇ ਅਤੇ ਰੈਲੀਆਂ ਮੀਟਿੰਗਾਂ ਵਿਦਿਆਰਥੀਆਂ ਨੂੰ ਨਾ ਸਿਰਫ ਆਪਣੇ ਸਗੋਂ ਹੋਰਨਾਂ ਲੋਕਾਂ ਦੇ ਹੱਕਾਂ ਲਈ ਆਵਾਜ਼ ਉਠਾਉਣ ਤੇ ਲੜਨ ਦੀ ਵੀ ਜਾਂਚ ਸਿਖਾਉਂਦੇ ਸਨ। ਉਹਨਾਂ ਦਿਨਾਂ ਵਿੱਚ ਇਹ I T I Punjab student union ਨਾਂ ਦੀ ਇਨਕਲਾਬ ਵਿਦਿਆਰਥੀ ਜਥੇਬੰਦੀ ਦਾ ਗੜ੍ਹ ਹੁੰਦੀ ਸੀ। ਇਸ ਜਥੇਬੰਦੀ ਦੀ ਤਾਕਤ ਭੂਤਰੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਮੇਤ ਸਿਆਸੀ ਚੌਧਰੀਆਂ ਤੇ ਗੁੰਡਾ ਅਨਸਰਾਂ ਦੀ ਧੌਣ 'ਚ ਫਸੇ ਕੀਲੇ ਕੱਢ ਦਿੰਦੀ ਸੀ।
ਪੁਲਿਸ ਦੀਆਂ ਨਜ਼ਰਾਂ ਵਿੱਚ ਤਾਂ ਇਹ ਆਈਟੀਆਈ ਨਕਸਲੀਆਂ ਦਾ ਕਾਰਖਾਨਾ ਸੀ। ਯੂਨੀਅਨ ਪੇਂਡੂ ਸਿੱਧੇ ਸਾਦੇ ਤੇ ਗਰੀਬ ਘਰਾਂ ਦੇ ਮੁੰਡੇ ਕੁੜੀਆਂ ਲਈ ਢਾਲ ਵੀ ਸੀ ਤੇ ਤਲਵਾਰ ਵੀ, ਜਿਹਨੇ ਮੇਰੇ ਵਰਗੇ ਪਤਾ ਨਹੀਂ ਕਿੰਨਿਆਂ ਦੀ ਜ਼ਿੰਦਗੀ ਵਿੱਚ ਕੂਹਣੀ ਮੋੜ ਲਿਆਂਦਾ ਤੇ ਆਪਣਾ ਕੈਰੀਅਰ ਸੰਵਾਰਨ ਚੱਲਿਆਂ ਨੂੰ ਸਮਾਜਿਕ ਸਰੋਕਾਰਾਂ ਦੇ ਰਾਹ ਪਾ ਦਿੱਤਾ। ਇਸ ਲਈ ਉਸ ਆਈਟੀਆਈ ਵਿੱਚ ਜਾਣ ਲਈ ਦਿਲ ਕਾਹਲਾ ਸੀ, ਪਰ ਉੱਥੇ ਹੁਣ ਨਾ ਉਹ ਗੁੱਡੀਆਂ ਸਨ ਤੇ ਨਾ ਪਟੋਲੇ। ਸੁੰਨਸਾਨ ਜਾਪਦੀ ਆਈਟੀਆਈ ਦੇ ਲਾਨ ਵਿੱਚ ਬਹਿ ਕੇ ਗੱਲਾਂ ਕਰਨ ਤੋਂ ਬਾਅਦ ਅਸੀਂ ਕਲਾਸਰੂਮਾਂ ਤੇ ਵਰਕਸ਼ਾਪ ਦਾ ਗੇੜਾ ਲਾਇਆ। ਵਰਕਸ਼ਾਪ ਦੀ ਹਾਲਤ ਸਾਡੇ ਵੇਲੇ ਨਾਲੋਂ ਵੀ ਖਸਤਾ ਸੀ। ਵਰਕ ਕਰਨ ਵਾਲੇ ਵੱਡੇ ਵੱਡੇ ਬੈਂਚ ਉਹੀ ਸਨ। ਡਰਾਈਵਿੰਗ ਸਿਖਾਉਣ ਵਾਲੀ ਜੀਪ ਤੇ ਯੋਗਾ ਉਹੀ ਬਾਬਾ ਆਦਮ ਵੇਲੇ ਦੇ ਸਨ। ਬਸ ਦਸ ਵੀਹ ਕੁ ਵਿਦਿਆਰਥੀ ਵਰਕਸ਼ਾਪ ਵਿੱਚ ਮਿਲੇ। ਫਿਰ ਅਸੀਂ ਹੋਸਟਲ ਵੱਲ ਨਿਕਲ ਗਏ। ਉੱਧਰ ਸਭ ਢਹਿ ਢੇਰੀ ਹੋਣ ਕਿਨਾਰੇ ਸੀ। ਬੁਢਲਾਡਾ ਵਿੱਚ ਸਭ ਤੋਂ ਸਸਤੀ ਤੇ ਵਧੀਆ ਚਾਹ ਤੇ ਸਮੋਸਿਆਂ ਦੀ ਕੰਟੀਨ ਬੰਦ ਸੀ। ਹੋਸਟਲ ਦੀ ਇਮਾਰਤ ਅਸੁਰੱਖਿਅਤ ਕਰਾਰ ਦੇ ਕੇ ਬੰਦ ਕੀਤੀ ਪਈ ਸੀ। ਅਸੀਂ ਆਪਣਾ ਪੀਐਸਯੂ ਦੇ ਦਫ਼ਤਰ ਵਾਲਾ ਛੋਟਾ ਜਿਹਾ ਕਮਰਾ ਦੇਖਣ ਲਈ ਬਹੁਤੇ ਕਾਹਲੇ, ਪਰ ਸਭ ਪਾਸੇ ਕੱਢੀਆਂ ਕੰਧਾਂ ਕਰਕੇ ਆਪਣੇ ਪਿਆਰੇ ਕਮਰੇ ਦੇ ਤਾਂ ਬਾਹਰੋਂ ਦਰਸ਼ਨ ਵੀ ਨਾ ਕਰ ਸਕੇ। ਇਹ ਸਭ ਦੇਖ ਕੇ ਮਨ ਮਸੋਸਿਆ ਗਿਆ। ਇੱਕੋ ਗੱਲ ਨੇ ਰਾਹਤ ਪਹੁੰਚਾਈ, ਉਹ ਸੀ ਸਾਡਾ ਪੰਤਾਲੀ ਸਾਲ ਬਾਅਦ ਆਉਣ ਦਾ ਪਤਾ ਲੱਗਣ ਤੇ ਪ੍ਰਿੰਸੀਪਲ ਸਾਹਿਬ ਨੇ ਕੁਝ ਸਟਾਫ ਮੈਂਬਰਾਂ ਵੱਲੋਂ ਚਾਹ ਪਿਆ ਕੇ ਸਾਡਾ ਮਾਣ ਤਾਣ ਕਰਨਾ। ਯਾਦਾਂ ਸਾਂਝੀਆਂ ਕਰਦੇ ਹੋਏ ਅਸੀਂ ਇਹ ਦੱਸਿਆ ਕਿ ਅਸੀਂ ਪ੍ਰਿੰਸੀਪਲ ਸਰਦਾਰ ਜਰਨੈਲ ਸਿੰਘ ਖਿਲਾਫ ਨਾਅਰਾ ਨਹੀਂ ਸੀ ਲਾਇਆ। ਪੂਰਨ ਗੁਰਸਿੱਖ ਹੁੰਦਿਆਂ ਵੀ ਉਹ ਸਾਡਾ ਸਭ ਤੋਂ ਵੱਧ ਮਾਣ ਕਰਦੇ ਸਨ। ਤਾਂ ਉਹ ਗਦਗਦ ਹੋ ਗਏ ਤੇ ਫਿਰ ਉਹਨਾਂ ਤੋਂ ਵਿਦਾਇਗੀ ਲਈ। ਕਿਸੇ ਨੇ ਠੀਕ ਹੀ ਕਿਹਾ ਹੈ, ਸਦਾ ਨ ਬਾਗੀ ਬੁਲਬੁਲ ਬੋਲੇ, ਸਦਾ ਨ ਮੌਜ ਬਹਾਰਾਂ।